ਭਾਰਤ ਪਾਕਿਸਤਾਨ ਦੇ ਵਿਚਕਾਰ ਜਲਦੀ ਜੰਗ ਲੱਗ ਸਕਦੀ ਹੈ, ਸਾਨੂੰ ਇਸ ਜੰਗ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਭਾਰਤ ਦੇ ਫੌਜ ਮੁਖੀ ਦਾ ਵੱਡਾ ਬਿਆਨ ਆਇਆ, ਤਾਂ ਦੂਜੇ ਪਾਸੇ ਪਾਕਿਸਤਾਨ ਦੇ ਫੌਜ ਮੁਖੀ ਨੇ ਵੀ ਐਲਾਨ ਕਰ ਦਿੱਤਾ ਹੈ, ਵੱਡਾ ਬਿਆਨ ਦਿੱਤਾ ਹੈ ਕਿ ਜੇਕਰ ਸਾਡਾ ਪਾਣੀ ਰੋਕਿਆ ਤਾਂ ਦਸ ਮਿਜ਼ਾਈਲਾਂ ਨਾਲ ਹਮਲਾ ਕਰਾਂਗੇ ਅਤੇ ਕੁਝ ਵੀ ਰਹਿਣ ਨਹੀਂ ਦੇਵਾਂਗੇ। ਤਾਂ ਪਾਕਿਸਤਾਨ ਦੀ ਫੌਜ ਵੱਲੋਂ ਵੀ, ਭਾਰਤੀ ਫੌਜ ਵੱਲੋਂ ਵੀ ਇਹ ਵੱਡਾ ਬਿਆਨ ਦਿੱਤਾ ਗਿਆ। ਭਾਰਤ ਪਾਕਿਸਤਾਨ ਦੀ ਜੰਗ ਮੁੜ ਤੋਂ ਲੱਗ ਸਕਦੀ ਹੈ। ਭਾਰਤ ਦੇ ਸੀਡੀਐਸ ਯਾਨੀ ਕਿ ਫੌਜ ਦੇ ਮੁਖੀ ਨੇ ਜਿਹੜੇ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਸਾਨੂੰ ਇਸ ਜੰਗ ਲਈ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਜੰਗ ਇਕੱਲੀ ਫੌਜ ਦੀ ਨਹੀਂ ਬਲਕਿ ਪੂਰੇ ਦੇਸ਼ ਦੀ ਹੋਵੇਗੀ। ਪੂਰੇ ਦੇਸ਼ ਵਾਸੀਆਂ ਨੂੰ ਇਸ ਵਿੱਚ ਸਹਿਯੋਗ ਕਰਨਾ ਪਵੇਗਾ। ਇਹ ਵੱਡੀ ਖਬਰ ਹੈ। ਪਰਮਾਣੂ ਹਮਲੇ ਦੀ ਵੀ ਧਮਕੀ ਦੇ ਦਿੱਤੀ ਹੈ ਪਾਕਿਸਤਾਨ ਨੇ, ਦਸ ਮਿਜ਼ਾਈਲਾਂ ਨਾਲ ਹਮਲਾ ਹੋਵੇਗਾ, ਇਹ ਸਾਫ਼ ਕਹਿ ਦਿੱਤਾ ਹੈ। ਦੀ ਪ੍ਰਿੰਟ ਦੀ ਇੱਕ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਪਾਕਿਸਤਾਨ ਦੇ ਫੀਲਡ ਮਾਰਸ਼ਲ ਅਸੀਮ ਮੁਨੀਰ ਨੇ ਭਾਰਤ ਨੂੰ ਪਰਮਾਣੂ ਯੁੱਧ ਦੀ ਧਮਕੀ ਦਿੱਤੀ ਹੈ। ਮੁਨੀਰ ਨੇ ਕਿਹਾ ਹੈ ਕਿ ਸਿੰਧੂ ਜਲ ਸੰਧੀ ਨੂੰ ਮੁਅੱਤਲ ਕਰਨ ਤੇ ਭਾਰਤ ਨੂੰ ਦਸ ਮਿਜ਼ਾਈਲਾਂ ਨਾਲ ਹਮਲਾ ਕਰਕੇ ਤਬਾਹ ਕਰ ਦਿੱਤਾ ਜਾਵੇਗਾ। ਅਸੀਮ ਮੁਨੀਰ ਨੇ ਕਿਹਾ ਹੈ ਕਿ ਭਾਰਤ ਦੇ ਇਸ ਨੂੰ ਮੁਲਤਵੀ ਕਰਨ ਦੇ ਫੈਸਲੇ ਨਾਲ ਪੱਚੀ ਕਰੋੜ ਲੋਕ ਭੁੱਖਮਰੀ ਦੇ ਖਤਰੇ ਵਿੱਚ ਪੈ ਸਕਦੇ ਨੇ। ਉਹਨਾਂ ਅੱਗੇ ਕਿਹਾ ਕਿ ਅਸੀਂ ਇੱਕ ਪਰਮਾਣੂ ਹਥਿਆਰਬੰਦ ਦੇਸ਼ ਹਾਂ ਅਤੇ ਜੇਕਰ ਸਾਨੂੰ ਲੱਗਦਾ ਹੈ ਕਿ ਅਸੀਂ ਡੁੱਬ ਰਹੇ ਹਾਂ ਤਾਂ ਅਸੀਂ ਅੱਧੀ ਦੁਨੀਆ ਨੂੰ ਆਪਣੇ ਨਾਲ ਲੈ ਕੇ ਜਾਵਾਂਗੇ। ਅਸੀਮ ਮੁਨੀਰ ਨੇ ਇਹ ਧਮਕੀ ਪਾਕਿਸਤਾਨੀ ਕਾਰੋਬਾਰੀ ਅਦਨਾਨ ਅਸਦ ਦੁਆਰਾ ਟੈਂਪਾ ਦੇ ਗ੍ਰੈਂਡ ਹਯਾਤ ਹੋਟਲ ਵਿੱਚ ਆਯੋਜਿਤ ਇੱਕ ਰਾਤ ਦੇ ਖਾਣੇ ਵਿੱਚ ਦਿੱਤੀ, ਜਿਸ ਵਿੱਚ ਪਾਕਿਸਤਾਨੀ ਡਾਇਸਪੋਰਾ ਦੇ ਲਗਭਗ ਇੱਕ ਸੌ ਵੀਹ ਮੈਂਬਰ ਸ਼ਾਮਲ ਦੱਸੇ ਜਾ ਰਹੇ ਸੀ। ਮਹਿਮਾਨਾਂ ਨੂੰ ਮੋਬਾਈਲ ਫੋਨ ਜਾਂ ਹੋਰ ਡਿਜੀਟਲ ਡਿਵਾਈਸ ਲਿਆਉਣ ਦੀ ਇਜਾਜ਼ਤ ਨਹੀਂ ਸੀ, ਇਸ ਲਈ ਭਾਸ਼ਣ ਦਾ ਕੋਈ ਅਧਿਕਾਰਤ ਰਿਕਾਰਡ ਨਹੀਂ ਹੈ। ਪ੍ਰਿੰਟ ਨੇ ਉੱਥੇ ਮੌਜੂਦ ਲੋਕਾਂ ਨੂੰ ਪੁੱਛਗਿੱਛ ਦੇ ਆਧਾਰ ਤੇ ਜਾਣਕਾਰੀ ਇਕੱਠੀ ਕੀਤੀ ਹੈ। ਮੁਨੀਰ ਨੇ ਮਈ ਵਿੱਚ ਚਾਰ ਦਿਨਾਂ ਦੀ ਜੰਗ ਵਿੱਚ ਭਾਰਤ ਦੇ ਨੁਕਸਾਨ ਉੱਤੇ ਤੰਜ ਕੱਸਿਆ ਅਤੇ ਕਿਹਾ ਕਿ ਭਾਰਤ ਨੂੰ ਇਸ ਟਕਰਾਅ ਵਿੱਚ ਆਪਣੇ ਨੁਕਸਾਨ ਨੂੰ ਸਵੀਕਾਰ ਕਰਨਾ ਚਾਹੀਦਾ। ਉਹਨਾਂ ਕਿਹਾ ਕਿ ਜੇਕਰ ਭਾਰਤ ਆਪਣੇ ਨੁਕਸਾਨ ਦਾ ਵੇਰਵਾ ਦਿੰਦਾ ਹੈ ਤਾਂ ਪਾਕਿਸਤਾਨ ਵੀ ਨੁਕਸਾਨ ਦਾ ਵੇਰਵਾ ਦੇਵੇਗਾ। ਮੁਨੀਰ ਨੇ ਭਾਰਤ ਨੂੰ ਚਮਕਦੀ ਮਰਸੀਡੀਜ਼ ਅਤੇ ਪਾਕਿਸਤਾਨ ਨੂੰ ਰੇਤ ਨਾਲ ਭਰਿਆ ਟਰੱਕ ਕਿਹਾ। ਉਸਨੇ ਕਿਹਾ ਕਿ ਜੇਕਰ ਟਰੱਕ ਕਾਰ ਨਾਲ ਟਕਰਾ ਜਾਂਦਾ ਤਾਂ ਨੁਕਸਾਨ ਕਿਸ ਨੂੰ ਹੋਵੇਗਾ। ਮੁਨੀਰ ਨੇ ਕਿਹਾ ਕਿ ਅਸੀਂ ਭਾਰਤ ਦੇ ਪੂਰਬ ਤੋਂ ਸ਼ੁਰੂਆਤ ਕਰਾਂਗੇ, ਜਿੱਥੇ ਉਹਨਾਂ ਕੋਲ ਕੀਮਤੀ ਸਰੋਤ ਨੇ, ਅਤੇ ਫਿਰ ਪੱਛਮ ਵੱਲ ਵਧਾਂਗੇ। ਤਾਂ ਵੱਡੀ ਜਿਹੜੀ ਜੰਗ ਦਾ ਕਿਤੇ ਨਾ ਕਿਤੇ ਬਿਆਨ ਹੈ ਮੁਨੀਰ ਨੇ ਦਿੱਤਾ ਪਾਕਿਸਤਾਨ ਫੌਜ ਮੁਖੀ ਨੇ। ਤਾਂ ਦੂਜੇ ਪਾਸੇ ਭਾਰਤੀ ਫੌਜ ਮੁਖੀ ਦਾ ਵੀ ਬਿਆਨ ਆਇਆ ਹੈ ਕਿ ਜਲਦ ਹੀ ਜੰਗ ਲੱਗ ਸਕਦੀ ਹੈ, ਜੇਕਰ ਜੰਗ ਲੱਗਦੀ ਹੈ ਤਾਂ ਭਾਰਤੀਆਂ ਨੂੰ ਇਸ ਲਈ ਤਿਆਰ ਰਹਿਣਾ ਚਾਹੀਦਾ ਹੈ। ਹਾਲਾਂਕਿ ਹਰ ਪਾਸੇ ਜੰਗ ਦਾ ਵਿਰੋਧ ਵੀ ਹੁੰਦਾ ਰਿਹਾ ਸਮੇਂ-ਸਮੇਂ ਤੇ, ਨੌ ਵਾਰ ਦਾ ਜਿਹੜਾ ਮੰਗ ਹੈ ਉੱਠਦੀ ਰਹੀ ਹੈ ਕਿ ਨੌ ਵਾਰ ਕਿਸੇ ਤਰ੍ਹਾਂ ਦੀ ਵਾਰ ਨਹੀਂ ਹੋਣੀ ਚਾਹੀਦੀ, ਪਰ ਜਦੋਂ ਗੁਆਂਢੀ ਦੇਸ਼ ਕਿਸੇ ਦੇਸ਼ ਨੂੰ ਤੰਗ ਕਰਦਾ ਤਾਂ ਸੁਭਾਵਿਕ ਤੌਰ ਤੇ ਜਵਾਬ ਦੇਣਾ ਬਣਦਾ। ਤਾਂ ਭਾਰਤ ਨੇ ਪਾਕਿਸਤਾਨ ਨੂੰ ਪਿਛਲੇ ਸਮੇਂ ਦੌਰਾਨ ਅੱਤਵਾਦ ਦਾ ਜਵਾਬ ਜ਼ਰੂਰ ਦਿੱਤਾ ਹੈ। ਤਾਂ ਹੁਣ ਦੁਬਾਰਾ ਇਹ ਵੱਡੇ ਬਿਆਨ ਸਾਹਮਣੇ ਆਏ ਨੇ ਫੌਜ ਮੁਖੀਆਂ ਦੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਸਥਿਤੀ ਪੈਦਾ ਹੁੰਦੀ ਹੈ, ਸਿੰਧੂ ਜਲ ਸਮਝੌਤੇ ਨੂੰ ਲੈ ਕੇ ਕਿਹੋ ਜਿਹੇ ਫੈਸਲੇ ਸਰਕਾਰਾਂ ਵੱਲੋਂ ਲਏ ਜਾਂਦੇ ਨੇ।